ਪ੍ਰੈਸ ਕਾਨਫਰੰਸ 'ਚ ਉਹਨਾਂ ਨੇ ਇੱਕ ਮਿਹਣਾ ਇਹ ਮਾਰਿਆ, ਫਿਰ ਦੂਜੀ ਵਾਰ ਮਿਹਣਾ ਮਾਰਿਆ ਪੰਜਾਬੀਆਂ ਨੂੰ ਕਿ ਬੱਤੀ ਤਾਂ ਮਾਤਾ ਵੀ, ਮਾਂ ਚਨੂੜੇ ਲੜੇ ਤੇ ਵੀ ਬੱਤੀ ਦਿੰਦੀ ਹੈ, ਬੱਤੀ ਕੋਈ ਗਾਲ ਨਹੀਂ ਹੈ।
ਹਾਂਜੀ।
ਹਾਲਾਂਕਿ ਗਾਲ ਨਹੀਂ ਸੀ ਉਹ, ਬੱਤੀ ਨੂੰ ਗਾਲ ਨਹੀਂ ਕਹਿੰਦੇ। ਮਾਵਾਂ ਨੇ ਬੱਤੀ ਹਮੇਸ਼ਾ ਬੱਚਿਆਂ ਨੂੰ ਦਿੱਤੀ ਹੈ ਜਦੋਂ ਚਲੂਣੇ ਲੜਦੇ ਆ।
ਕਿ ਤੁਸੀਂ ਇਹ ਨਵੀਂ ਥਿਊਰੀ ਦੇਤੀ ਵੀ ਬੱਤੀ ਤਾਂ ਗਾਲ ਹੀ ਨਹੀਂ ਹੈ।
ਹੂੰ।
ਉਹਨਾਂ ਨੇ ਲਿਖਿਆ ਕਿ ਕਿਸੇ ਨੂੰ ਇਹ ਕਹਿ ਦੇਣਾ ਕਿ ਇਹ ਤੇਰਾ ਪਿਓ ਹੈ, ਕਿਸੇ ਨੂੰ ਇਹ ਕਹਿ ਦੇਣਾ ਤੇਰੀ ਮਾਂ ਦਾ ਖਸਮ ਹੈ, ਗੱਲ ਤਾਂ ਸੇਮ ਹੀ ਹੈ। ਜੇ ਗੱਲ ਪੰਜਾਬੀਅਤ ਤੇ ਪੰਜਾਬ ਦੀ ਕਰਨੀ ਸੀ ਤੇ ਫਿਰ ਪੰਜਾਬ ਤੋਂ ਕਿਉਂ ਨਹੀਂ ਸ਼ੁਰੂ ਕੀਤਾ? ਫਿਰ ਲਲਨ ਟੌਪ ਤੋਂ ਜਾਂ ਭਾਰਤੀ ਸਿੰਘ ਦੇ ਚੈਨਲ ਤੇ ਜਾ ਕੇ ਜਿੱਥੇ ਊਲ ਜਲੂਲ ਨੌਨਸੈਂਸ ਗੱਲਾਂ ਹੋਈਆਂ, ਮੈਨੂੰ ਲੱਗਦਾ ਕਿ ਜਿਸ ਬਾਰੇ ਗੱਲ ਹੋਣੀ ਚਾਹੀਦੀ ਸੀ ਉਸ ਬਾਰੇ ਗੱਲ ਨਹੀਂ ਹੋਈ।
ਬਿਲਕੁਲ। ਉਸ ਟੌਪਿਕ ਤੇ ਗੱਲ ਨਹੀਂ ਹੋਈ।
ਤੁਸੀਂ ਪੰਜਾਬੀਆਂ ਤੋਂ ਮਾਫੀ ਮੰਗਣੀ ਸੀ, ਪੰਜਾਬੀਅਤ ਦੀ ਗੱਲ ਕਰਨੀ ਸੀ, ਮਾਂ ਬੋਲੀ ਦੀ ਗੱਲ ਕਰਨੀ ਸੀ, ਤੇ ਤੁਹਾਨੂੰ ਮਾਂ ਬੋਲੀ 'ਚ ਇੱਕ ਵੀ ਬੰਦਾ ਐਸਾ ਨਹੀਂ ਮਿਲਿਆ ਪੂਰੇ ਪੰਜਾਬ ਦੇ ਵਿੱਚ ਜਿਹਨੂੰ ਤੁਸੀਂ ਬਿਠਾ ਕੇ ਉਹਦੇ ਨਾਲ ਇਸ ਬਾਰੇ ਗੱਲ ਕਰ ਸਕਦੇ ਸੀਗੇ।
ਜੀ।
ਮੈਨੂੰ ਨਹੀਂ ਲੱਗਦਾ ਕਿ ਗੁਰਦਾਸ ਮਾਨ ਖੁਦ ਇਹ ਫੈਸਲਾ ਲੈ ਰਹੇ ਨੇ, ਮੈਨੂੰ ਨਹੀਂ ਲੱਗਦਾ ਕਿ ਗੁਰਦਾਸ ਮਾਨ ਸਾਹਿਬ ਆਪ ਇਹ ਡਿਸਾਈਡ ਕਰ ਰਹੇ। ਜੇ ਕਰ ਰਹੇ ਨੇ ਤਾਂ ਫਿਰ ਇਹ ਹਉਮੈ ਹੈ, ਜੇ ਉਹ ਆਪ ਕਰ ਰਹੇ ਹੈ ਫਿਰ ਇਹ ਹੰਕਾਰ ਹੈ।
ਜੀ। S M T V ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਰਾਜਦੀਪ ਸਿੰਘ ਤੇ ਮੇਰੇ ਨਾਲ ਜੁੜੇ ਨੇ Simranjot Singh Makkar. Gurdas Maan ਦੇ ਵੱਲੋਂ ਬੀਤੇ ਦਿਨੀ ਆ ਕੇ ਇੱਕ ਨਿੱਜੀ ਚੈਨਲ ਦੇ ਇੰਟਰਵਿਊ ਦੇ ਉੱਤੇ ਮਾਫੀ ਮੰਗੀ ਜਾਂਦੀ ਹੈ, ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਕੇ ਵੀ ਮਾਫੀ ਮੰਗਦੇ ਨੇ। ਵਿਵਾਦ ਕਾਫੀ ਭਖਿਆ ਸੀ ਕੁਝ ਸਾਲ ਪਹਿਲਾਂ ਵੀ ਜਦੋਂ ਇਹ ਘਟਨਾ ਵਾਪਰੀ ਤੇ ਹੁਣ ਵੀ ਇਸ ਦੇ ਉੱਤੇ ਚਰਚਾ ਹੋ ਰਹੀ ਆ। Simranjot Singh Makkar ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮੱਕੜ ਸਾਹਿਬ, ਕੀ ਲੱਗਦਾ ਕਿ ਪੰਜਾਬੀਆਂ ਨੂੰ ਹੁਣ ਮਾਫ ਕਰ ਦੇਣਾ ਚਾਹੀਦਾ? ਮਾਨ ਸਾਹਿਬ ਨੇ ਨੀਵੇਂ ਹੋ ਕੇ ਮਾਫੀ ਮੰਗੀ ਹੈ।
ਰਾਜਦੀਪ, ਮੇਰੇ ਖਿਆਲ 'ਚ ਮੈਂ ਦੋ ਤਿੰਨ ਮਹੀਨੇ ਪਹਿਲਾਂ ਇੱਕ ਵੀਡੀਓ ਬਣਾਇਆ ਸੀ ਜਿਹਦੇ 'ਚ ਮੈਂ ਅਪੀਲ ਕੀਤੀ ਸੀ ਪੂਰੇ ਪੰਜਾਬ, ਦੁਨੀਆ 'ਚ ਵਸਦੇ ਸਿੱਖ ਭਾਈਚਾਰੇ ਨੂੰ ਵੀ, ਪੰਜਾਬੀਆਂ ਨੂੰ ਵੀ, ਕਿ ਗੁਰਦਾਸ ਮਾਨ ਬਹੁਤ ਵੱਡਾ ਫਨਕਾਰ ਹੈ, ਉਸ ਦਾ ਪਿਛਲੇ ਚਾਲੀ ਪੰਜਾਹ ਸਾਲਾਂ ਦਾ ਬੜਾ ਵੱਡਾ ਕੰਟਰੀਬਿਊਸ਼ਨ ਹੈ ਪੰਜਾਬੀ ਲਈ, ਔਰ ਇਹ ਨਾ ਹੋਵੇ ਕਿ ਅਸੀਂ ਬਾਅਦ 'ਚ ਬੰਦੇ ਦੇ ਬਾਅਦ 'ਚ ਇਹ ਗੱਲਾਂ ਕਰਿਆ ਕਰੀਏ ਕਿ ਬੰਦਾ ਬਹੁਤ ਚੰਗਾ ਸੀ। ਜਿਉਂਦੇ ਜੀ ਬੰਦੇ ਦੀ ਕਦਰ ਦਾ ਜ਼ਿਕਰ ਮੈਂ ਕੀਤਾ ਸੀਗਾ, ਔਰ ਮੈਨੂੰ ਇਹ ਉਮੀਦ ਸੀ ਕਿ ਗੁਰਦਾਸ ਮਾਨ ਸਾਹਿਬ ਇਸ ਜਿਹੜਾ ਇਹ ਮਸਲਾ ਵਧਿਆ ਹੋਇਆ ਹੈ, ਗੱਲ ਤਾਂ ਇੱਕ ਨਿੱਕੀ ਜਿਹੀ ਗੱਲ ਤੋਂ ਉੱਠੀ ਔਰ ਇਸ ਪੱਧਰ ਤੱਕ ਪਹੁੰਚੀ।
ਜੀ। ਜੀ। ਬਿਲਕੁਲ।
ਪਰ ਮੈਨੂੰ ਲੱਗਦਾ ਹੈ ਕਿ ਉਸ ਜਦੋਂ ਮੈਂ ਉਹ ਵੀਡੀਓ ਬਣਾਇਆ ਵੀ ਸੀ ਤਾਂ ਬਹੁਤ ਸਾਰੇ ਦੁਨੀਆ ਭਰ ਤੋਂ ਮੈਨੂੰ ਫੋਨ ਆਏ ਸੀ, ਜਿੱਥੇ ਬੜੀਆਂ ਪੰਥਕ ਧਿਰਾਂ ਨੇ ਇਸ ਗੱਲ ਦਾ ਗਿਲਾ ਵੀ ਕੀਤਾ ਸੀ ਕਿ ਗੁਰਦਾਸ ਮਾਨ ਮਾਫੀ ਮੰਗੇ ਮੰਗਣ ਨੂੰ ਤਿਆਰ ਨਹੀਂ ਔਰ ਤੁਸੀਂ ਧੱਕੇ ਨਾਲ ਚਾਹੁੰਦੇ ਹੋ ਕਿ ਪੰਜਾਬ ਉਹਨੂੰ ਮਾਫ ਕਰ ਦੇ।
ਹੂੰ।
ਜਦੋਂ ਹੁਣ ਇਹ ਮਸਲਾ ਆਇਆ ਤਾਂ ਗੁਰਦਾਸ ਮਾਨ ਸਾਹਿਬ ਨੇ ਇੱਕ ਨਿੱਜੀ ਚੈਨਲ ਤੇ ਇੰਟਰਵਿਊ ਦਿੱਤਾ ਤਾਂ ਉਹਨਾਂ ਨੇ ਕਿਹਾ ਕਿ ਮੈਂ ਮਾਫੀ ਮੰਗਦਾ, ਔਰ ਉਹ ਜਜ਼ਬਾਤੀ ਹੋਏ।
ਜੀ।
ਤਾਂ ਇੱਕ ਮਨ ਦੇ ਵਿੱਚ ਇਹ ਗੱਲ ਜ਼ਰੂਰ ਆਈ ਕਿ ਇਸ ਤਰ੍ਹਾਂ ਏਡੇ ਵੱਡੇ ਫਨਕਾਰ ਨੂੰ ਦੇਖਣਾ ਔਰ ਉਹ ਅੱਖਾਂ 'ਚ ਹੰਝੂ ਉਹਨਾਂ ਦੇ ਦੇਖਣੇ ਤਾਂ ਮਹਿਸੂਸ ਹੋਇਆ।
ਜੀ।
ਪਰ ਇਹ ਲੱਗ ਰਿਹਾ ਸੀਗਾ ਕਿ ਚਲੋ ਦੇਰ ਆਏ ਦਰੁਸਤ ਆਏ, ਕਿ ਮਾਨ ਸਾਹਿਬ ਨੇ ਦੇਰੀ ਨਾਲ ਹੀ ਸਹੀ ਮਾਫੀ ਮੰਗੀ, ਕਿਉਂਕਿ ਪੰਥ ਨਾਲ ਇੱਕ ਤਾਂ ਇਹ ਮਸਲਾ ਸੀਗਾ ਕਿ ਬੱਤੀ ਵਾਲੀ ਗੱਲ ਹੋਈ, ਦੂਜਾ ਮਸਲਾ ਸੀਗਾ ਕਿ ਪੰਜਾਬੀ ਮਾਂ ਬੋਲੀ ਦੇ ਜ਼ਿਕਰ ਦੀ ਗੱਲ, ਤੇ ਤੀਜੀ ਗੱਲ ਸੀਗਾ ਕਿ ਗੁਰਦਾਸ ਮਾਨ ਨੇ, ਤੁਹਾਡੇ ਧਿਆਨ ਹੋਣਾ ਕਿ ਇੱਕ ਵਾਰੀ ਅਹ ਗੁਰੂ ਅਮਰਦਾਸ ਮਹਾਰਾਜ ਦੇ ਨਾਲ ਕੰਪੇਅਰ ਕੀਤਾ ਇਸ ਤਰ੍ਹਾਂ ਦਾ ਕੁਝ ਲਾਡੀ ਸ਼ਾਹ ਦਾ ਉਹ ਕੀਤਾ ਸੀ, ਉਹਦੇ ਵਿਰੋਧ ਦੇ ਵਿੱਚ ਜਦੋਂ ਪਰਮਜੀਤ ਅਕਾਲੀ ਹੋਣਾ ਨੇ ਉਹਨਾਂ ਤੇ ਐਫ ਆਈ ਆਰ ਕਰਾਈ ਸੀ, ਉਹ ਸਾਰਾ ਮਸਲਾ ਉਹ ਹੋਇਆ।
ਹੂੰ ਜੀ ਜੀ ਬਿਲਕੁਲ। ਹੂੰ
ਔਰ ਇੱਕ ਇੱਕ ਗੁਰਦਾਸ ਮਾਨ ਤੇ ਅੱਜ ਦਾ ਨਹੀਂ ਹੈ, ਜਦੋਂ ਤੋਂ ਨਕੋਦਰ ਡੇਰੇ ਦੇ ਨਾਲ ਜੁੜੇ ਉਹਨਾਂ ਦੇ ਉੱਤੇ ਬਹੁਤ ਵੱਡੇ ਸਵਾਲ ਹੈ ਕਿ ਉਹਨਾਂ ਨੇ ਨਸ਼ੇ ਨੂੰ, ਸੁਲਫੇ ਸੂਟੇ ਵਾਲੇ ਸਥਾਨ ਨੂੰ ਪ੍ਰਮੋਟ ਕੀਤਾ, ਜਿਹਦੇ ਹੱਕ ਹੱਕ ਤੇ ਖਿਲਾਫ ਧਿਰਾਂ ਉਹਨਾਂ ਦੇ ਹੱਕ 'ਚ ਵੀ ਤੇ ਖਿਲਾਫ ਵੀ ਹਮੇਸ਼ਾ ਬੋਲਦੀਆਂ ਆਈਆਂ ਨੇ।
ਜੀ। ਡੇਰਾਵਾਦ ਨੂੰ ਪ੍ਰਮੋਟ ਕੀਤਾ। ਹੂੰ ਜੀ।
ਮੈਨੂੰ ਲੱਗਦਾ ਜਦੋਂ ਇਸ ਗੱਲ ਦਾ ਐਨਾਲਿਸਿਸ ਕਰਦੇ ਆ ਨਾ, ਤਾਂ ਇਹ ਸਾਰੀਆਂ ਗੱਲਾਂ ਦੀ ਜੜ ਉੱਥੋਂ ਹੀ ਸ਼ੁਰੂਆਤ ਹੁੰਦੀ ਹੈ। ਮਤਲਬ ਤੁਸੀਂ ਸਿਰਫ ਬੱਤੀ ਵਾਲੀ ਗੱਲ ਤੱਕ ਤੁਸੀਂ ਪਹੁੰਚ ਗਏ ਹੋ, ਬੱਤੀ ਵਾਲਾ ਇਕੱਲਾ ਮਸਲਾ ਨਹੀਂ ਸੀ।
ਹੂੰ
ਮੈਨੂੰ ਲੱਗਦਾ ਕਿ ਇਹ ਇੱਕ ਇੰਨੇ ਸਾਲਾਂ ਤੋਂ ਇੱਕ ਪੰਥਕ ਧਿਰਾਂ ਦੇ ਅੰਦਰ ਧੁਖਦੀ ਗੱਲ ਸੀਗੀ ਕਿ ਗੁਰਦਾਸ ਮਾਨ ਅਹ ਸਿੱਖਾਂ ਦੇ ਘਰ ਪੈਦਾ ਹੁੰਦੇ ਆ, ਇੱਕ ਜੱਟ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਆ, ਔਰ ਉਹ ਜ਼ਰੂਰ ਉਹਨਾਂ ਨੇ ਸਰਬੰਸਦਾਨੀਆਂ ਵੀ ਗਾਇਆ ਹੈ ਜਾਂ
ਹੂੰ ਜੀ। ਬਿਲਕੁਲ।
ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਹੁਣ ਵੀ ਗੀਤ ਗਾਇਆ, ਪਰ ਪੰਥ ਦੇ ਮਿਹਣੇ ਵਾਲੀ ਗੱਲ ਸੀ ਉਹ।
ਹੂੰ
ਤਾਂ ਪੰਥ ਦਾ ਮਿਹਣਾ ਕਹਿੰਦੇ ਕਿ ਪੀੜ੍ਹੀਆਂ ਤੱਕ ਰਹਿੰਦਾ। ਤਾਂ ਮੈਨੂੰ ਇਹ ਉਮੀਦ ਸੀ ਕਿ ਗੁਰਦਾਸ ਮਾਨ ਸਾਹਿਬ ਨਿਵ ਕੇ ਨੀਵੇਂ ਹੋ ਕੇ ਮਾਫੀ ਮੰਗਣਗੇ ਔਰ ਕੌਮ ਵੀ ਔਰ ਪੰਜਾਬੀਅਤ ਵੀ ਉਹਨਾਂ ਨੂੰ ਇਸ ਗੱਲ ਦੇ ਉੱਤੇ ਮਾਫ ਕਰੂਗੀ।
ਹੂੰ
ਪਹਿਲਾ ਦਿਨ ਜਿਹੜਾ ਦੋ ਤਿੰਨ ਦਿਨ ਪਹਿਲਾਂ ਇਹ ਚਰਚਾ ਹੁੰਦੀ ਔਰ ਫਿਰ ਅਮਰੀਕਾ ਉਹਨਾਂ ਦੇ ਟੂਰ ਸੀਗਾ ਤੇ ਅਮਰੀਕਾ ਉਹਨਾਂ ਨੇ ਜਾਣਾ ਸੀਗਾ, ਉਹ ਚਰਚਾਵਾਂ ਛਿੜ ਗਈਆਂ।
ਜੀ।
ਪਰ ਜਿਹੜੀ ਉਸ ਤੋਂ ਬਾਅਦ ਪ੍ਰੈਸ ਕਾਨਫਰੰਸ 'ਚ ਉਹਨਾਂ ਨੇ ਇੱਕ ਮਿਹਣਾ ਇਹ ਮਾਰਿਆ, ਫਿਰ ਦੂਜੀ ਵਾਰ ਮਿਹਣਾ ਮਾਰਿਆ ਪੰਜਾਬੀਆਂ ਨੂੰ ਕਿ ਬੱਤੀ ਤਾਂ ਮਾਤਾ ਵੀ ਮਾਂ ਚੁਨੂੜੇ ਲੜੇ ਤੇ ਵੀ ਬੱਤੀ ਦਿੰਦੀ ਹੈ, ਬੱਤੀ ਕੋਈ ਗਾਲ ਨਹੀਂ ਹੈ, ਔਰ ਜਿਹਨੂੰ ਬੱਤੀ ਗਾਲ ਲੱਗਦੀ ਹੈ ਉਹਨੂੰ ਪੰਜਾਬੀ ਦੀ ਸਮਝ ਨਹੀਂ ਹੈ।
ਜੀ ਹਾਂਜੀ। ਜੀ।
ਮੈਨੂੰ ਲੱਗਦਾ ਹੈ ਕਿ ਇੱਥੇ ਫਿਰ ਉਹਨਾਂ ਦਾ ਹੰਕਾਰ ਜਾਂ ਉਹਨਾਂ ਦੀ ਹਉਮੈ ਜਿਹੜੀ ਹੈ ਉਹ ਝਲਕੀ। ਜਿਹੜਾ ਕੀਤਾ ਕਰਾਇਆ ਸੀਗਾ ਉਹ ਦੁਬਾਰਾ ਜਿਹੜਾ ਫਿਰ ਉਹਨਾਂ ਨੇ ਕਿਹਾ ਕਿ ਪ੍ਰਮੋਟਰਾਂ ਨੇ ਮੈਨੂੰ ਉਦੋਂ ਕਿਹਾ, ਮੈਂ ਤਾਂ ਅਗਲੇ ਦਿਨ ਉੱਥੇ ਮਾਫੀ ਮੰਗ ਹੀ ਲਈ ਸੀ।
ਜੀ।
ਮੈਨੂੰ ਲੱਗਦਾ ਕਿ ਇਹ ਦੋ ਕਿਸ਼ਤੀਆਂ ਸਵਾਰ ਨਹੀਂ ਹੋਇਆ ਜਾ ਸਕਦਾ, ਜਾਂ ਤਾਂ ਮਾਫੀ ਮੰਗੋ ਤੇ ਮਾਫੀ ਨਿਭ ਕੇ ਮੰਗੋ ਤੇ ਕਹੋ ਮੈਨੂੰ ਮਾਫ ਕਰੋ।
ਮੱਕੜ ਸਾਹਿਬ, ਇੱਕ ਹੋਰ ਚੀਜ਼ ਨੂੰ ਜੋੜਿਆ ਜਾ ਰਿਹਾ।
ਲੇਕਿਨ ਜੀ
ਮੈਂ ਹੁਣੇ ਡਾਇਰੈਕਟਰ ਅਮਰਦੀਪ ਗਿੱਲ ਹੋਰਾਂ ਦੇ ਨਾਲ ਗੱਲਬਾਤ ਕਰ ਰਿਹਾ ਸੀਗਾ, ਉਹ ਕਹਿੰਦੇ ਇਹ ਮੌਕਾ ਪ੍ਰਸਤੀ ਵੀ ਆ, ਕਿਉਂਕਿ ਉਹਨਾਂ ਨੇ ਮਾਫੀ ਮੰਗੀ, ਜਿਵੇਂ ਤੁਸੀਂ ਕਿਹਾ ਦੇਰ ਆਏ ਦਰੁਸਤ ਆਏ, ਪਰ ਉਹ ਕਹਿੰਦੇ ਮੈਂ ਇਹਨੂੰ ਦਰੁਸਤ ਨਹੀਂ ਮੰਨਦਾ, ਕਿਉਂਕਿ ਹੁਣ ਉਹਨਾਂ ਦੀ ਐਲਬਮ ਆ ਰਹੀ ਸੀ, ਉਹਨਾਂ ਦੇ ਟੂਰ ਸੀ, ਪ੍ਰੋਗਰਾਮ ਸੀ, ਅੱਗੇ ਸੀਜ਼ਨ ਹੈ, ਇਸੇ ਕਰਕੇ ਉਹ ਮਾਫੀ ਮੰਗਣ ਲੱਗ ਗਏ।
ਦੇਖੋ ਰਾਜਦੀਪ, ਇਹ ਬਹੁਤ ਰਾਜਦੀਪ ਇਹ ਬਹੁਤ ਵੱਡੀ ਗੱਲ ਸੀ ਕਿ ਉਹ ਜੇ ਨਿਵ ਕੇ ਮਾਫੀ ਮੰਗਦੇ, ਪੰਥ ਦੀ ਇੱਕ ਇਹ ਜਿਹੜਾ ਮੈਂ ਅੱਜ ਸਵੇਰੇ ਕਿਸੇ ਨੂੰ ਇਹ ਕਹਿ ਰਿਹਾ ਸੀਗਾ ਕਿ ਚਾਹੇ ਉਹ ਪੋਲੀਟੀਕਲ ਮਸਲਾ ਹੋਵੇ, ਚਾਹੇ ਕਿਸੇ ਕਲਾਕਾਰ ਦਾ ਮਸਲਾ ਹੋਵੇ, ਜਦੋਂ ਤੁਸੀਂ ਮੱਥਾ ਲਾ ਲੈਂਦੇ ਹੋ ਪੰਥ ਨਾਲ ਤੇ ਉਹਦੀ ਜਿਹੜੀ ਢੋਈ ਹੈ ਉਹ ਨਹੀਂ ਮਿਲਣੀ ਤੁਹਾਨੂੰ।
ਜੀ।
ਔਰ ਉਹ ਉਹਦਾ ਨਿਤਾਰਾ ਉਦੋਂ ਹੀ ਹੈ ਜਦੋਂ ਸੱਚੇ ਦਿਲੋਂ ਤੁਸੀਂ ਨਿਵ ਕੇ ਉਸ ਪਰਮਾਤਮਾ ਤੋਂ ਪਹਿਲਾਂ ਮਾਫੀ ਮੰਗਦੇ ਹੋ, ਉਸ ਅਕਾਲ ਦੇ ਤਖਤ ਤੋਂ ਮਾਫੀ ਮੰਗਦੇ ਹੋ, ਤੇ ਫਿਰ ਉਸ ਤੋਂ ਬਾਅਦ ਜਾ ਕੇ ਤੁਸੀਂ ਸੰਗਤ 'ਚ ਜਾਂਦੇ ਹੋ।
ਹੂੰ
ਔਰ ਸੰਗਤ ਜਿਹੜੀ ਹੈ ਉਹਦਾ ਦਿਲ ਬਹੁਤ ਵੱਡਾ ਹੁੰਦਾ, ਮਾਫ ਕਰਦੀ ਹੈ। ਪਰ ਹੁਣ ਮਸਲਾ ਇਹ ਹੈ ਕਿ ਪਹਿਲੇ ਦਿਨ ਮਾਫੀ ਮੰਗੀ, ਸਾਰਿਆਂ ਦੇ ਦਿਲ 'ਚ ਆਇਆ, ਮੇਰੇ ਵੀ ਦਿਲ 'ਚ ਆਇਆ।
ਜੀ
ਮੈਂ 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 ਬਹੁਤ ਇਸ ਗੱਲ ਤੇ ਚੰਗਾ ਮਹਿਸੂਸ ਕੀਤਾ ਕਿ ਮੈਂ ਮੈਂ ਗੁਰਦਾਸ ਮਾਨ ਨੂੰ ਉਹਨਾਂ ਦੀ ਰਿਸਪੈਕਟ ਉਵੇਂ ਦੁਬਾਰਾ ਬਣਦੀ ਦੇਖਣਾ ਚਾਹੁੰਦਾ।
ਬਿਲਕੁਲ।
ਮੈਂ ਉਹਨਾਂ ਦਾ ਪ੍ਰਸ਼ੰਸਕ ਹਾਂ, ਮੈਂ ਉਪਾਸ਼ਕ ਹਾਂ ਕਿ ਗੁਰਦਾਸ ਮਾਨ ਦਾ ਕੰਟਰੀਬਿਊਸ਼ਨ ਬਹੁਤ ਵੱਡਾ ਹੈ।
ਜੀ।
ਲੇਕਿਨ ਜਦੋਂ ਇੱਕ ਹਉਮੈ ਅਗਲੇ ਦਿਨ ਹੀ ਹਉਮੈ ਆ ਗਈ ਤਾਂ ਇਸ ਗੱਲ ਨੇ ਮੇਰੇ ਮੈਨੂੰ ਸਮੇਤ ਪੰਜਾਬੀਆਂ ਨੂੰ ਠੇਸ ਪਹੁੰਚਾਈ। ਔਰ ਜਿਵੇਂ ਮੈਂ ਮੈਂ ਇਸ ਗੱਲ ਦਾ ਹਾਮੀ ਹਾਂ ਕਿ ਗੁਰਦਾਸ ਮਾਨ ਨੂੰ ਮਾਫ ਕਰੋ, ਸੰਗਤ ਇਹ ਗੱਲ ਕਹਿੰਦੀ ਹੈ ਕਿ ਤੁਸੀਂ ਕਹਿੰਦੇ ਹੋ ਮਾਫ ਕਰੋ, ਉਹ ਨਿਭ ਕੇ ਮਾਫੀ ਨਹੀਂ ਮੰਗਣਾ ਚਾਹੁੰਦੇ। ਦੂਜੀ ਗੱਲ ਕੀ ਹੈ ਕਿ ਕੱਲ ਇੱਕ ਕਿਸੇ ਬਹੁਤ ਵੱਡੇ ਕਲਾਕਾਰ ਦਾ ਫੋਨ ਆਇਆ ਜਿਨ੍ਹਾਂ ਨੇ ਮੈਨੂੰ ਗਿਲਾ ਕੀਤਾ ਸੀ ਜਦੋਂ ਮੈਂ ਇਹ ਗੱਲ ਕੀਤੀ ਸੀ ਕਿ ਗੁਰਦਾਸ ਮਾਨ ਨੂੰ ਮਾਫ ਕਰ ਦਿਓ। ਉਹਨਾਂ ਨੇ ਕਿਹਾ ਸੀਗਾ ਕਿ ਤੂੰ ਇਹ ਗੱਲ ਕਿਉਂ ਕਰਨਾ ਚਾਹੁੰਦਾ ਹੈ?
ਜੀ।
ਉਹਨਾਂ ਨੇ ਮੈਨੂੰ ਕਿਹਾ ਕਿ ਜਿਸ ਲਾਡੀ ਸਾਈਂ ਦੇ ਦਰਬਾਰ ਦੇ ਉੱਤੇ ਗੱਦੀ ਨਸ਼ੀਨ ਹੋ ਕੇ ਗੁਰਦਾਸ ਮਾਨ ਬੈਠੇ ਨੇ, ਲੋਕ ਜਿਸ ਗੁਰਦਾਸ ਮਾਨ ਤੋਂ ਮੰਗਣ ਜਾ ਰਹੇ ਹੈ ਕਿ ਗੁਰੂ ਘਰ ਤੋਂ ਟੁੱਟ ਕੇ ਤੇ ਉੱਥੇ ਜਾ ਰਹੇ ਹੈ ਕਿ ਸਾਨੂੰ ਮਿਲੇ, ਸਾਡੀਆਂ ਜਿਹੜੀਆਂ ਮਨੋਕਾਮਨਾਵਾਂ ਪੂਰੀਆਂ ਹੋਣ, ਉਹ ਆਪ ਖੁਦ ਐਸੇ ਮੰਝਧਾਰ 'ਚ ਫਸਿਆ ਹੋਇਆ ਹੈ ਕਿ ਜਿਹਨੂੰ ਸਮਝ ਹੀ ਨਹੀਂ ਆ ਰਿਹਾ ਕਿ ਉਹ ਕਰੇ ਕੀ।
ਹੂੰ ਹੂੰ ਜੀ ਜੀ।
ਸੋ ਇੱਥੇ ਤੈਅ ਕਰਨਾ ਪਊਗਾ ਕਿ ਅਲਟੀਮੇਟ ਜਿਹੜਾ ਤੁਹਾਡਾ ਪਿਤਾ ਕੌਣ ਹੈ। ਉਹ ਉਹ ਦਸਮ ਪਿਤਾ ਹੀ ਹੈ। ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਹੀ ਤੁਹਾਨੂੰ ਪ੍ਰਕਾਸ਼ ਮਿਲਣਾ ਹੈ, ਦੁਨੀਆ ਦੇ ਵਿੱਚ ਚਾਨਣ ਉੱਥੋਂ ਹੀ ਹੋਣਾ ਹੈ। ਤੇ ਇਹ ਇਸ ਗੱਲ ਕਰਕੇ, ਇਸ ਫੈਕਟਰ ਕਰਕੇ ਤੁਸੀਂ ਸਮਝੋ ਕਿ ਜਦੋਂ ਤੱਕ ਇਸ ਗੱਲ ਦੀ ਅੰਡਰਸਟੈਂਡਿੰਗ ਨਹੀਂ ਬਣੂਗੀ ਇਹ ਮਸਲੇ ਦੇ ਉੱਤੇ, ਇਹ ਮੈਨੂੰ ਲੱਗਦਾ ਰੋਜ਼ ਉਲਝਦਾ ਜਾ ਰਿਹਾ।
ਜੀ ਬਿਲਕੁਲ।
ਮੈਂ ਹੁਣੇ ਪਾਲੀ ਭੁਪਿੰਦਰ ਹੋਣਾ ਦੀ ਇੱਕ ਪੋਸਟ ਪੜ੍ਹ ਰਿਹਾ ਸੀ ਜਿੱਥੇ ਉਹਨਾਂ ਨੇ ਬਹੁਤ ਖੂਬਸੂਰਤੀ ਨਾਲ ਇਹ ਲਿਖਿਆ ਕਿ ਤੁਸੀਂ ਇਹ ਨਵੀਂ ਥਿਊਰੀ ਦੇਤੀ ਵੀ ਬੱਤੀ ਤਾਂ ਗਾਲ ਹੀ ਨਹੀਂ ਹੈ।
ਹੂੰ ਜੀ।
ਕੱਲ ਨੂੰ ਉਹਨਾਂ ਨੇ ਲਿਖਿਆ ਕਿ ਕਿਸੇ ਨੂੰ ਇਹ ਕਹਿ ਦੇਣਾ ਕਿ ਤੇਰਾ ਪਿਓ ਹੈ, ਕਿਸੇ ਨੂੰ ਇਹ ਕਹਿ ਦੇਣਾ ਤੇਰੀ ਮਾਂ ਦਾ ਖਸਮ ਹੈ, ਗੱਲ ਤਾਂ ਸੇਮ ਹੀ ਹੈ ਪਰ ਕਹਿਣ ਦੇ ਤਰੀਕੇ 'ਚ ਫਰਕ ਹੈ।
ਜੀ।
ਸੋ ਮੈਨੂੰ ਲੱਗਦਾ ਕਿ ਬਹੁਤ ਡਿਸਅਪੁਆਇੰਟਿੰਗ ਹੈ ਜੋ ਪਿਛਲੇ ਦੋ ਤਿੰਨ ਦਿਨਾਂ 'ਚ ਵਾਪਰਿਆ। ਔਰ ਦੂਜਾ ਇੱਕ ਹੋਰ ਤੁਸੀਂ ਨੋਟਿਸ ਨਹੀਂ ਕੀਤੀ ਗੱਲ ਕਿ ਗੁਰਦਾਸ ਮਾਨ ਸਾਹਿਬ ਜਦੋਂ ਜੇ ਮੌਕਾ ਪ੍ਰਸਤੀ ਦੀ ਵੀ ਤੁਸੀਂ ਗੱਲ ਕਰ ਰਹੇ ਹੋ ਨਾ, ਤੇ ਜੇ ਉਹ ਵਾਪਸੀ ਆਪਣੀ ਮੀਡੀਆ ਜਾ ਕੇ ਜਾਂ ਗੱਲਬਾਤ ਰੱਖਣ ਦੀ ਕੋਸ਼ਿਸ਼ ਕਰ ਰਹੇ, ਤਾਂ ਉਹਨਾਂ ਨੇ ਸ਼ੁਰੂਆਤ ਕਿੱਥੋਂ ਕੀਤੀ? ਸ਼ੁਰੂਆਤ ਵੀ ਉਹ ਹਿੰਦੀ ਨੈਸ਼ਨਲ ਮੀਡੀਆ ਤੋਂ ਹੀ ਕਰ ਰਹੇ ਹੈ।
ਨਹੀਂ, ਬਿਲਕੁਲ ਮੈਂ ਆ ਰਿਹਾ ਸੀ ਇਹਦੇ ਤੇ ਵੀ ਮੱਕੜ ਸਾਹਿਬ।
ਉਹਨਾਂ ਉਹਨਾਂ ਨੇ ਤੁਸੀਂ ਹਰਪ੍ਰੀਤ ਸਿੰਘ ਕਾਹਲੋਂ ਹੋਣਾ ਨੇ ਲਿਖਿਆ ਬਹੁਤ ਖੂਬਸੂਰਤ ਇਹਦੇ ਬਾਰੇ, ਜੇ ਤੁਸੀਂ ਪੜ੍ਹੋਗੇ ਤਾਂ, ਕਿ ਤੁਹਾਨੂੰ ਤੁਸੀਂ ਪੰਜਾਬੀਆਂ ਤੋਂ ਮਾਫੀ ਮੰਗਣੀ ਸੀ, ਪੰਜਾਬੀਅਤ ਦੀ ਗੱਲ ਕਰਨੀ ਸੀ, ਮਾਂ ਬੋਲੀ ਦੀ ਗੱਲ ਕਰਨੀ ਸੀ, ਤੇ ਤੁਹਾਨੂੰ ਮਾਂ ਬੋਲੀ 'ਚ ਇੱਕ ਵੀ ਬੰਦਾ ਐਸਾ ਨਹੀਂ ਮਿਲਿਆ ਪੂਰੇ ਪੰਜਾਬ ਦੇ ਵਿੱਚ ਜਿਹਨੂੰ ਤੁਸੀਂ ਬਿਠਾ ਕੇ ਉਹਦੇ ਨਾਲ ਇਸ ਬਾਰੇ ਗੱਲ ਕਰ ਸਕਦੇ ਸੀਗੇ, ਜਾਂ ਤੁਸੀਂ ਪੂਰੇ ਪੰਜਾਬ ਦਾ ਜਿਹੜਾ ਮੀਡੀਆ ਹੈ ਉਹਨੂੰ ਪ੍ਰੈਸ ਕਾਨਫਰੰਸ ਕੀਤੀ, ਪਰ ਇੱਕ ਸੁਹਿਰਦ ਤਰੀਕੇ ਨਾਲ ਇਨਵਾਈਟ ਕੀਤਾ ਜਾ ਸਕਦਾ ਸੀਗਾ ਜਿਹੜੇ ਜਿਹੜੇ ਮੋਤਬਾਰ ਜਰਨਲਿਸਟ ਨੇ, ਡਾਇਲੋਗ ਕੀਤਾ ਜਾ ਸਕਦਾ ਸੀ ਔਰ ਉਹਨਾਂ ਨੂੰ ਬੁਲਾ ਕੇ ਗੱਲ ਕੀਤੀ ਜਾ ਸਕਦੀ।
ਜੀ, ਬਹੁਤ ਖੂਬਸੂਰਤ ਲਿਖਿਆ ਉਹਨਾਂ ਨੇ ਜੀ। ਜੀ ਬਿਲਕੁਲ। ਹੂੰ ਜੀ
ਜੇ ਤੁਸੀਂ ਵਨ ਔਨ ਵਨ ਕਿਸੇ ਨਾਲ ਨਹੀਂ ਵੀ ਇੰਟਰਵਿਊ ਕਰਨਾ ਚਾਹੁੰਦੇ ਸੀਗੇ, ਤਾਂ ਮੈਨੂੰ ਲੱਗਦਾ ਕਿ ਹੁਣ ਸ਼ਾਇਦ ਹੋ ਵੀ ਜਾਣਗੇ, ਲੋਕ ਕਰ ਵੀ ਲੈਣਗੇ। ਪਰ ਮੈਨੂੰ ਇਹ ਲੱਗਦਾ ਕਿ ਜੇ ਗੱਲ ਪੰਜਾਬੀਅਤ ਤੇ ਪੰਜਾਬ ਦੀ ਕਰਨੀ ਸੀ ਤੇ ਫਿਰ ਪੰਜਾਬ ਤੋਂ ਕਿਉਂ ਨਹੀਂ ਸ਼ੁਰੂ ਕੀਤਾ? ਫਿਰ ਲਲਨ ਟੌਪ ਤੋਂ ਜਾਂ ਭਾਰਤੀ ਸਿੰਘ ਦੇ ਚੈਨਲ ਤੇ ਜਾ ਕੇ ਜਿੱਥੇ ਊਲ ਜਲੂਲ ਨੌਨਸੈਂਸ ਗੱਲਾਂ ਹੋਈਆਂ, ਮੈਨੂੰ ਲੱਗਦਾ ਕਿ ਜਿਸ ਬਾਰੇ ਗੱਲ ਹੋਣੀ ਚਾਹੀਦੀ ਸੀ ਉਸ ਬਾਰੇ ਗੱਲ ਨਹੀਂ ਹੋਈ।
ਬਿਲਕੁਲ। ਉਸ ਟੌਪਿਕ ਤੇ ਗੱਲ ਨਹੀਂ ਹੋਈ।
ਸੋ ਸੋ ਇਹ ਬਹੁਤ ਵੱਡਾ ਮਸਲਾ ਹੈ। ਔਰ ਜੇ ਦੇਖੋ ਇਹ ਕਹਿ ਰਹੇ ਆ ਮਾਨ ਸਾਹਿਬ ਕਿ ਬੱਤੀ ਗਾਲ ਨਹੀਂ ਹੈ, ਮੈਂ ਪਹਿਲਾ ਬੰਦਾ ਸੀ ਜਿਨ੍ਹਾਂ ਨੇ ਕਿਹਾ ਸੀਗਾ ਕਿ ਯਾਰ ਮਾਫੀ ਹੋਣੀ ਚਾਹੀਦੀ ਹੈ ਗੁਰਦਾਸ ਮਾਨ ਨੂੰ ਇਸ ਹਾਲਾਤ 'ਚ।
ਹੂੰ ਬਿਲਕੁਲ।
ਮੈਂ ਘੱਟੋ ਘੱਟ ਮੈਂ ਤਾਂ ਉਹਨਾਂ ਦੇ ਗੀਤਾਂ ਦੇ ਉੱਤੇ ਅੱਜ ਵੀ ਮੈਨੂੰ ਲੱਗਦਾ ਕਿ ਮੈਂ ਬਹੁਤ ਵੱਡਾ ਉਹਨਾਂ ਦਾ ਪ੍ਰਸ਼ੰਸਕ ਉਹਨਾਂ ਦੇ ਗੀਤਾਂ ਦਾ।
ਜੀ।
ਬਹੁਤ ਸਾਰੇ ਐਸੇ ਗੀਤ ਜਿਹੜੇ ਮਕਬੂਲ ਵੀ ਨਹੀਂ ਹੋਏ ਸੀ, ਮੈਂ ਉਹਨਾਂ ਗੀਤਾਂ ਨੂੰ ਵੀ ਸੁਣ ਸੁਣ ਕੇ ਮੈਨੂੰ ਲੱਗਦਾ ਕਿ ਮੇਰੀ ਰੂਹ ਖੁਸ਼ ਹੁੰਦੀ ਹੈ। ਪਰ ਮੈਂ ਬਹੁਤ ਮੈਨੂੰ ਲੱਗਦਾ ਹੈ ਡਿਸਅਪੁਆਇੰਟਮੈਂਟ ਹੈ ਇੱਕ ਇੱਕ ਬਤੌਰ ਐਨਾਲਿਸਟ ਜਦੋਂ ਚੀਜ਼ਾਂ ਨੂੰ ਤੁਸੀਂ ਦੇਖਦੇ ਹੋ ਕਿ ਇਹ ਕਿਉਂ ਹੋ ਰਿਹਾ ਔਰ ਉਹਨਾਂ ਨੂੰ ਗਾਈਡ ਕੌਣ ਕਰ ਰਿਹਾ ਔਰ ਉਹਨਾਂ ਨੂੰ ਉਹਨਾਂ ਨੂੰ ਦੱਸ ਕੌਣ ਰਿਹਾ।
ਜੀ
ਮੈਨੂੰ ਨਹੀਂ ਲੱਗਦਾ ਕਿ ਗੁਰਦਾਸ ਮਾਨ ਖੁਦ ਇਹ ਫੈਸਲਾ ਲੈ ਰਹੇ ਨੇ, ਮੈਨੂੰ ਨਹੀਂ ਲੱਗਦਾ ਕਿ ਗੁਰਦਾਸ ਮਾਨ ਸਾਹਿਬ ਆਪ ਇਹ ਡਿਸਾਈਡ ਕਰ ਰਹੇ। ਜੇ ਕਰ ਰਹੇ ਨੇ ਤਾਂ ਫਿਰ ਇਹ ਹਉਮੈ ਹੈ, ਜੇ ਉਹ ਆਪ ਕਰ ਰਹੇ ਹੈ ਫਿਰ ਇਹ ਹੰਕਾਰ ਹੈ, ਫਿਰ ਇਹ ਮਾਫੀ ਨਹੀਂ ਹੈ।
ਜੀ ਜੀ ਜੀ
ਮੈਨੂੰ ਲੱਗਦਾ ਕਿ ਉਹਨਾਂ ਨੂੰ ਅਹ ਘੱਟੋ ਘੱਟ ਇਹ ਨਹੀਂ ਕਹਿਣਾ ਚਾਹੀਦਾ ਸੀਗਾ ਕਿ ਬੱਤੀ ਜਿਹੜੀ ਹੈ ਉਹ ਅਹ ਉਹ ਬੱਤੀ ਬਣਾਉਣ ਵਾਲੀ ਗੱਲ, ਇਹ ਤਾਂ ਇਹ ਗਾਲ ਨਾਲ ਹੀ ਵਰਤੀ ਜਾਂਦੀ ਹੈ। ਇਹ ਆਮ ਆਪਾਂ ਨੌਜਵਾਨ ਕਾਲਜ ਸਕੂਲ ਪੜ੍ਹਦੇ ਜਦੋਂ ਕਿਸੇ ਨੂੰ ਗਾਲ ਕੱਢਦੇ ਆ ਤੇ ਬੱਤੀ ਸ਼ਬਦ ਦੇ ਨਾਲ ਹੀ ਗਾਲ ਕੱਢੀ ਜਾਂਦੀ ਹੈ।
ਜੀ ਬਿਲਕੁਲ। ਜੀ।
ਇਹਨੂੰ ਤੁਸੀਂ ਇਹ ਕੋਈ ਜਿਵੇਂ ਪਾਲੀ ਭੁਪਿੰਦਰ ਹੋਣਾ ਨੇ ਲਿਖਿਆ ਕਿ ਕੋਈ ਨਵੀਂ ਥਿਊਰੀ ਦੇ ਰਹੇ ਹੋ ਤੁਸੀਂ ਹੁਣ ਪੰਜਾਬ ਦੇ ਵਿੱਚ, ਇਹ ਨਹੀਂ ਹੈ।
ਜੀ।
ਔਰ ਇਹ ਸਪਸ਼ਟ ਗਾਲ ਹੈ। ਔਰ ਜਿਸ ਲਹਿਜ਼ੇ 'ਚ ਕਹੀ ਗਈ ਸੀ ਜਦੋਂ ਉਹ ਬਣਾ ਕੇ ਖੜੇ ਸੀ ਉੱਥੇ ਅਹ ਨੌਜਵਾਨ ਜਿਹੜੇ ਸੀਗੇ ਤੇ ਉਹਨਾਂ ਨੂੰ ਉਹਨਾਂ ਨੇ ਕਿਹਾ ਸੀ ਇਹਨੂੰ ਬੱਤੀ ਬਣਾ ਕੇ ਲੈ ਲੈ, ਤੇ ਇਹ ਬਹੁਤ ਪੰਜਾਬੀ 'ਚ ਸਪਸ਼ਟ ਗੱਲ ਹੈ ਕਿ ਇਹਦਾ ਮਤਲਬ ਕੀ ਹੈ।
ਜੀ
ਕੋਈ ਇਹ ਉਹ ਉਹ ਔਰ ਦੂਜੀ ਗੱਲ ਇਹ ਹੈ ਕਿ ਇੰਨੇ ਸੁਹਿਰਦ ਬੰਦੇ ਤੋਂ ਵਾਰ-ਵਾਰ ਵਾਰ-ਵਾਰ ਇਸ ਤਰ੍ਹਾਂ ਦੀਆਂ, ਫਿਰ ਇਹਨਾਂ ਨੇ ਇੱਕ ਗਾਣਾ ਵੀ ਕੱਢਿਆ ਸੀਗਾ ਜਿਹਦੇ 'ਚ ਉਲਾਂਭਾ ਕਿ ਠੀਕ ਹੈ ਜੇ ਗੁਰਦਾਸ ਮਾਨ ਸਾਹਿਬ ਨੂੰ ਗਿਲਾ ਹੈ, ਗੁਰਦਾਸ ਮਾਨ ਸਾਹਿਬ ਨੂੰ ਰੋਸਾ ਹੈ ਕਿ ਉਹਨਾਂ ਨਾਲ ਇਸ ਤਰ੍ਹਾਂ ਦਾ ਵਰਤਾਰਾ ਹੋਇਆ, ਤੇ ਮੈਨੂੰ ਲੱਗਦਾ ਸੰਗਤ ਵੱਡੀ ਹੁੰਦੀ ਹੈ, ਸੰਗਤ ਤੋਂ ਵੱਡਾ ਕੁਝ ਨਹੀਂ ਹੈ।
ਬਿਲਕੁਲ। ਜੀ।
ਕਲਾਕਾਰ ਜਾਂ ਕੋਈ ਪੋਲੀਟੀਸ਼ੀਅਨ ਜਾਂ ਆਰਟਿਸਟ ਉਹ ਵੱਡਾ ਤਾਂ ਹੁੰਦਾ, ਪਰ ਉਹ ਲੋਕਾਂ ਤੋਂ ਵੱਡਾ ਕਦੇ ਨਹੀਂ ਹੋ ਸਕਦਾ। ਲੋਕ ਹੀ ਸਭ ਤੋਂ ਵੱਡੇ ਹੁੰਦੇ ਨੇ, ਲੋਕ ਹੀ ਤੈਅ ਕਰਦੇ ਨੇ ਸਾਡਾ ਚੰਗਾ ਮਾੜਾ।
ਜੀ।
ਮੈਨੂੰ ਬਹੁਤ ਖੂਬਸੂਰਤ ਗੱਲ ਇੱਕ ਕਿਸੇ ਨੇ ਪਿੱਛੇ ਜੇ ਮੈਂ ਕੋਈ ਗੱਲ ਇਸ ਤਰ੍ਹਾਂ ਦੀ ਕਹਿਤੀ ਹੋਣੀ ਆ ਜਾਣੇ ਅਣਜਾਣੇ, ਤੇ ਮੈਨੂੰ ਇੱਕ ਸੱਜਣ ਦਾ ਮੈਸੇਜ ਆਇਆ, ਉਹਨਾਂ ਨੇ ਕਿਹਾ ਕਿ ਉਹਨਾਂ ਨੇ ਕਿਹਾ Rome was not built in a day, ਕਿ ਰੋਮ ਇੱਕ ਦਿਨ 'ਚ ਨਹੀਂ ਬਣਿਆ ਸੀਗਾ।
ਜੀ।
ਜ਼ਿੰਦਗੀ ਲੱਗਦੀ ਨਾ ਇੱਜ਼ਤ ਕਮਾਉਣ ਤੇ, ਪਰ ਉਹ ਕਹਿੰਦਾ Hiroshima was destroyed in a day, ਪਰ ਹੀਰੋਸ਼ੀਮਾ ਤਬਾਹ ਇੱਕ ਦਿਨ 'ਚ ਹੀ ਹੋ ਗਿਆ ਸੀਗਾ।
ਹੂੰ ਬਿਲਕੁਲ। ਜੀ।
ਤਾਂ ਤੁਸੀਂ ਜ਼ਰੂਰੀ ਨਹੀਂ ਹੈ ਕਿ ਪੰਜਾਹ ਸਾਲ ਤੁਸੀਂ ਕੰਮ ਕਰਦੇ ਹੋ ਜਾਂ ਚਾਲੀ ਸਾਲ ਕਰਦੇ ਹੋ। ਇੱਕ ਬੜੇ ਸੀਨੀਅਰ ਜਰਨਲਿਸਟ ਨੇ ਪੰਜਾਬ 'ਚ, ਉਹਨਾਂ ਦਾ ਚਾਲੀ ਸਾਲ ਦਾ ਕਰੀਅਰ ਹੋਣਾ, ਉਹਨਾਂ ਨੇ ਇੱਕ ਬਲੰਡਰ ਕੀਤਾ ਤੇ ਉਹ ਲੋਕਾਂ ਦੇ ਮਨੋਂ ਲਹਿ ਗਏ ਤੇ ਲੋਕ ਦੇਖਣੋਂ ਛੱਡ ਗਏ ਸੀ। ਤੇ ਮੈਨੂੰ ਕਈ ਵਾਰ ਉਹ ਐਗਜ਼ਾਮਪਲਾਂ ਯਾਦ ਆਉਂਦੀਆਂ ਕਿ ਇਹ ਬੜਾ ਇਹ ਜਦੋਂ ਤੱਕ ਸਾਡੇ ਸਾਹ ਚੱਲਦੇ ਆ, ਜਿਹੜੇ ਲੋਕ ਪਬਲਿਕ ਲਾਈਫ 'ਚ ਨੇ, ਜਿਹੜੇ ਲੋਕ ਲੋਕਾਂ 'ਚ ਵਿਚਰਨ ਵਾਲੇ ਨੇ, ਉਹਨਾਂ ਦਾ ਪੂਰਾ ਜੀਵਨ ਬਹੁਤ ਇੱਕ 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 ਪਤਲੀ ਥਿਨ ਲੇਅਰ ਥ੍ਰੈਡ ਦੇ ਨਾਲ ਚੱਲਦਾ ਹੈ।
ਬਿਲਕੁਲ।
ਤੁਸੀਂ ਮਾੜਾ ਜਿਹਾ ਪਰਲੇ ਪਾਸੇ ਗਏ ਨਹੀਂ ਤੇ ਤੁਹਾਡਾ ਸਭ ਕੁਝ ਕੀਤਾ ਕਰਾਇਆ ਖੂਹ 'ਚ ਪੈਣਾ ਪਿਆ ਨਹੀਂ।
ਜੀ।
ਮੈਂ ਅਜੇ ਵੀ ਇਹ ਉਮੀਦ ਕਰਦਾ, ਮੈਂ ਦਿਲੋਂ ਚਾਹੁੰਦਾ ਕਿ ਗੁਰਦਾਸ ਮਾਨ ਸਾਹਿਬ ਇਸ ਗੱਲ ਨੂੰ ਬੜਾ ਪੋਲਾਈਟਲੀ ਨਿਵ ਕੇ ਕਲੀਅਰ ਕਰਨ ਲੋਕਾਂ ਦੇ ਅੱਗੇ, ਲੋਕ ਉਹਨਾਂ ਨੂੰ ਐਕਸੈਪਟ ਕਰਨ ਔਰ ਉਹ ਜਿਸ ਤਰੀਕੇ ਨਾਲ ਜੋ ਉਹਨਾਂ ਦੀ ਗਾਇਕੀ ਦਾ ਸਿਖਰ ਰਿਹਾ, ਉਹ ਦੁਬਾਰਾ ਅਸੀਂ ਦੇਖਣਾ ਚਾਹੁੰਦੇ ਹਾਂ ਉਹਨਾਂ ਨੂੰ ਉਸ ਸਿਖਰ ਦੇ ਵਿੱਚ।
ਜੀ, ਬਹੁਤ ਬਹੁਤ ਸ਼ੁਕਰੀਆ ਮੱਕੜ ਸਾਹਿਬ।
ਧੰਨਵਾਦ।
ਧੰਨਵਾਦ ਜੀ।